SunnyMalton 410 410 ਗਾਣਾ ਜਿਹੜਾ ਆ, 410 ਗਾਣਾ ਜਿਹੜਾ ਆ, ਕਮਾਲ ਕਰ ਗਿਆ। ਇੱਕ ਵਾਰ ਫਿਰ ਤੋਂ ਸ਼ੇਡੀ ਮਿਊਜ਼ਿਕ ਤੇ ਉਹ ਜਿਹੜਾ ਸਟਾਈਲ ਆ, ਅਮਰੀਕਨ ਸਟਾਈਲ ਦਾ, ਇਹ ਮਿਊਜ਼ਿਕ ਪੌਪ ਇੰਡਸਟਰੀ ਦੇ ਵਿੱਚ ਧੱਕ ਪਾਉਣ ਲਈ ਤਿਆਰ ਬਰ ਤਿਆਰ ਹੈ। ਤੁਹਾਨੂੰ ਕਿਵੇਂ ਦਾ ਇਹ ਗਾਣਾ ਲੱਗਿਆ, ਕਮੈਂਟ ਕਰਕੇ ਜ਼ਰੂਰ ਦੱਸਦੇ ਰਹੋ, ਤਾਂ ਜੋ ਅਸੀਂ ਕਮੈਂਟ ਪੜ੍ਹਦੇ ਰਹੀਏ ਇੱਥੇ ਕਿ ਕਿਵੇਂ ਕਿਵੇਂ ਦਾ ਲੱਗਿਆ ਇਹ ਸਵਾਦਲਾ ਗਾਣਾ 410 410, SunnyMalton, Sidhu ਮੂਸੇਵਾਲੇ ਦਾ ਗਾਣਾ। ਕਮਾਲ ਦੀ ਵੀਡੀਓਗ੍ਰਾਫੀ ਹੈ, ਅਮਰੀਕਨ ਬੁਸ਼ ਸਟਾਈਲ ਜਿਹੜਾ ਆ ਇਹਦਾ ਪੂਰਾ ਸੈੱਟ ਹੈ ਔਰ ਤੁਸੀਂ ਦੇਖੋ ਵੀ ਕਿਵੇਂ ਐਂ ਲੱਗਦਾ ਵੀ ਕੈਲੀਫੋਰਨੀਆ ਦੀ ਜਿਹੜੀ ਸਟੇਟ ਹੈ ਉਸ ਦੇ ਉੱਤੇ ਸ਼ੂਟ ਕੀਤਾ ਗਾਣਾ। ਸਿੱਧੂ ਮੂਸੇਵਾਲਾ, ਤਕਰੀਬਨ ਕਹਿ ਲਈਏ ਵੀ 1 ਲੱਖ ਬੰਦਾ ਲਾਈਵ ਦੇਖਣ ਡਿਆ ਸਿੱਧੂ ਮੂਸੇਵਾਲੇ ਦੇ ਇਸ ਗਾਣੇ ਨੂੰ। ਤੁਹਾਨੂੰ ਕਿਵੇਂ ਦਾ ਗਾਣਾ ਲੱਗਿਆ, ਜੇ ਤੁਸੀਂ ਸੁਣ ਲਿਆ ਤਾਂ ਦੱਸ ਸਕਦੇ ਹੋ, ਉਹ ਕਮੈਂਟ ਨੂੰ ਅਸੀਂ ਲਾਈਵ ਪੜਾਂਗੇ। ਫਿਲਹਾਲ ਸਿੱਧੂ ਮੂਸੇਵਾਲਾ ਇੱਕ ਵਾਰ ਫਿਰ ਤੋਂ ਸਿਵਿਆਂ ਤੋਂ ਰਿਕਾਰਡ ਤੋੜਦਾ। ਵਾਕਈ ਗੱਲ ਸੱਚੀ ਵੀ ਆ ਕਿ ਰਿਕਾਰਡ ਤੋੜਦਾ। ਕਹਿੰਦੇ ਆ ਵੀ ਇਸ ਇੰਡਸਟਰੀ ਦੇ ਵਿੱਚ ਸ਼ਾਰਟ ਟਰਮ ਫੇਮ ਹੈ, ਪਰ ਜੇਕਰ ਸਿੱਧੂ ਦੀ ਗੱਲ ਕੀਤੀ ਜਾਵੇ, ਸ਼ਾਰਟ ਟਰਮ ਫੇਮ ਨਹੀਂ ਹੈਗਾ। ਬੰਦਾ ਫਿਜ਼ੀਕਲੀ ਇਸ ਦੁਨੀਆ ਦੇ ਉੱਤੇ ਨਾ ਹੋਵੇ, ਇਸ ਦੁਨੀਆ ਨੂੰ ਅਲਵਿਦਾ ਕਹਿ ਗਿਆ ਹੋਵੇ, ਪਰ 2 ਸਾਲ ਬਾਅਦ ਵੀ ਉਹਦਾ ਇੰਨਾ ਕਰੇਜ਼, ਇਹ ਤੇ ਕਿਸੇ ਸਟਾਰ ਨੇ ਕਦੇ ਵੀ ਐਸਾ ਸਟਾਰਡਮ ਮੈਨੂੰ ਲੱਗਦਾ ਕਦੇ ਕਿਸੇ ਨੇ ਹੰਢਾਇਆ ਹੀ ਨਹੀਂ ਹੈਗਾ ਵੀ ਉਸ ਦੇ ਜਾਣ ਤੋਂ ਬਾਅਦ ਵੀ ਐਸਾ ਸਟਾਰਡਮ ਹੋਵੇ। ਸਿੱਧੂ ਦੇ ਫਾਦਰ ਸਾਹਿਬ ਬਲਕੌਰ ਸਿੰਘ ਹੁਣੀ ਕਹਿੰਦੇ ਆ ਵੀ ਸਾਨੂੰ ਪਤਾ ਹੀ ਨਹੀਂ ਸੀ ਸਾਡਾ ਮੁੰਡਾ ਕੀ ਆ। ਹੁਣ ਜਦੋਂ ਕਹਿੰਦਾ ਵੀ ਆ ਕੇ ਸਾਡੇ ਕੋਲੇ ਰੋ ਰੋ ਕੇ ਕੁਰਲਾ ਕੇ ਸਾਨੂੰ ਜੱਫੀਆਂ ਪਾ ਕੇ ਜਾਂਦੇ ਆ, ਤਾਂ ਸਾਨੂੰ ਲੱਗਦਾ ਯਾਰ ਸਿੱਧੂ ਵਾਕਈ ਕਮਾਲ ਸੀਗਾ, ਇੰਨੀ ਛੋਟੀ ਜਿਹੀ ਉਮਰ ਦੇ ਵਿੱਚ ਇਹ ਸਭ ਕੁਝ ਕਰ ਗਿਆ। ਸਿੱਧੂ ਦਾ ਗਾਣਾ, ਨਵਾਂ ਗਾਣਾ, ਰਿਕਾਰਡ ਤੋੜ ਦਿੱਤੇ ਆ ਸਿੱਧੂ ਦੇ ਨਵੇਂ ਗਾਣੇ ਨੇ। ਤਕਰੀਬਨ 1 ਲੱਖ ਬੰਦਾ ਸਿੱਧੂ ਨੂੰ ਦੇਖ ਰਿਹਾ। ਨਵਾਂ ਗਾਣਾ 410 410, ਮੈਂ ਕਿਹਾ ਕਮਾਲ ਕਰ ਦਿੱਤੀ ਹੈ। ਸਿੱਧੂ ਮੂਸੇਵਾਲਾ ਸਨੀ ਮੋਲਟਨ ਦੇ ਬੈਨਰ ਦੇ ਨਾਲ ਦੋਹਾਂ ਨੇ ਕੋਲੈਬੋਰੇਸ਼ਨ ਦਾ ਹੈ ਔਰ ਇਸ ਗਾਣੇ ਨੇ ਰਿਕਾਰਡ ਤੋੜ ਦਿੱਤੇ ਆ, ਸਾਰੇ ਰਿਕਾਰਡ ਤੋੜ ਦਿੱਤੇ ਆ। ਸਿੱਧੂ ਮੂਸੇਵਾਲਾ, ਇੱਕ ਸਲੈਂਗ ਬਣ ਗਿਆ ਸੀ ਵੀ ਸਿਵਿਆਂ ਚੋਂ ਰਿਕਾਰਡ ਤੋੜਦਾ। ਵਾਕਈ ਸਿੱਧੂ ਮੂਸੇਵਾਲਾ ਸਿਵਿਆਂ ਦੇ ਵਿੱਚੋਂ ਰਿਕਾਰਡ ਤੋੜਦਾ ਆ। 2 ਸਾਲ ਮਤਲਬ ਇਸ ਦੁਨੀਆ, ਇਸ ਫਾਨੀ ਦੁਨੀਆ ਨੂੰ ਅਲਵਿਦਾ ਕਹਿਣ ਤੋਂ ਬਾਅਦ ਵੀ ਗਾਣਾ ਜਦੋਂ ਰਿਲੀਜ਼ ਹੁੰਦਾ ਆ ਤਾਂ ਐਦਾਂ ਲੱਗਦਾ ਵੀ ਇਹ ਉਸ ਗਾਣਿਆਂ ਨੂੰ ਵੀ ਪਾਰ ਕਰ ਜੂ ਜਿਹੜਾ ਕੋਈ ਨਾਮੀ ਸਿੰਗਰ ਇਸ ਦੁਨੀਆ ਦੇ ਉੱਤੇ ਖੜ ਕੇ ਰਿਲੀਜ਼ ਕਰਾਉਂਦਾ, ਬਹਿ ਕੇ ਰਿਲੀਜ਼ ਕਰਾਉਂਦਾ। ਔਰ ਫਿਲਹਾਲ 410 ਗਾਣਾ ਜਿਹੜਾ ਆ ਉਸ ਨੂੰ ਤਕਰੀਬਨ ਦੇਖੀਏ ਜੀ 1 ਲੱਖ ਤੋਂ ਜ਼ਿਆਦਾ ਲੋਕ ਜਿਹੜੇ ਨੇ ਉਹ ਦੇਖਣ ਡਏ ਨੇ, ਲਾਈਵ ਸਟ੍ਰੀਮਿੰਗ ਦੇ ਉੱਤੇ ਦੇਖਣ ਡਏ ਨੇ। ਜੇਕਰ ਤੁਸੀਂ ਉਹ ਗਾਣਾ ਸੁਣ ਲਿਆ ਆ, ਤੁਸੀਂ ਉਸ ਗਾਣੇ ਦੇ ਬਾਰੇ ਤੁਹਾਨੂੰ ਕਿਵੇਂ ਦਾ ਲੱਗਿਆ, ਕਮੈਂਟ ਕਰਕੇ ਦੱਸ ਸਕਦੇ ਹੋ। ਸਿੱਧੂ ਮੂਸੇਵਾਲਾ ਛਾ ਗਿਆ ਇੱਕ ਵਾਰ ਫਿਰ ਤੋਂ ਸਿੱਧੂ ਮੂਸੇਵਾਲਾ ਔਰ ਆਪਣੇ ਨਵੇਂ ਗਾਣਾ 410 ਦੇ ਨਾਲ ਉਹਦੀ ਅਫੀਸ਼ੀਅਲ ਵੀਡੀਓ ਜਿਹੜੀ ਹੈ ਰਿਲੀਜ਼ ਹੋਈ ਆ ਔਰ ਜਿਸ ਦਿਨ ਤੋਂ ਇਹ ਪੋਸਟਰ ਰਿਲੀਜ਼ ਹੋਇਆ ਸੀਗਾ, ਸਭ ਨੂੰ ਇੰਤਜ਼ਾਰ ਸੀਗਾ। ਟੀਜ਼ਰ ਤੋਂ ਬਾਅਦ ਇਦਾਂ ਲੱਗਿਆ ਕਿ ਇਹ ਗਾਣਾ ਵਾਕਈ ਕਮਾਲ ਕਰ ਦੇਗਾ। ਸੋ ਫਿਲਹਾਲ ਜੇ ਮੈਂ ਗੱਲ ਕਰਾਂ, 1 ਲੱਖ ਤੋਂ ਜ਼ਿਆਦਾ ਬੰਦਾ ਇਸ ਨੂੰ ਲਾਈਵ ਸਟ੍ਰੀਮਿੰਗ ਦੇ ਉੱਤੇ ਦੇਖ ਰਿਹਾ। ਸਿੱਧੂ ਮੂਸੇਵਾਲੇ ਦਾ ਇਹ ਨਵਾਂ ਗਾਣਾ ਤੁਹਾਨੂੰ ਕਿਵੇਂ ਦਾ ਲੱਗਾ ਆ, ਤੁਸੀਂ ਦੱਸ ਸਕਦੇ ਹੋ, ਕਮੈਂਟ ਕਰਕੇ ਦੱਸ ਸਕਦੇ ਹੋ। ਔਰ ਕੋਸ਼ਿਸ਼ ਕਰਾਂਗੇ। ਫਿਲਹਾਲ ਜਿਹੜੇ ਕਮੈਂਟ ਉੱਧਰ ਆ ਰਹੇ, ਮੈਂ ਉਹ ਕਮੈਂਟ ਨੂੰ ਪੜ੍ਹਨ ਦੀ ਕੋਸ਼ਿਸ਼ ਕਰ ਰਿਹਾ ਵੀ ਕਿੰਨੇ ਲੋਕ ਐਕਸਾਈਟਡ ਆ। ਕਹਿੰਦੇ ਬੈਠੇ ਸਿਵਿਆਂ 'ਚ ਅੱਗ ਕੱਢੇ ਪੁੱਤ ਬਲਕੌਰ ਦਾ। ਵਾਕਈ ਕਮਾਲ ਦੀ ਗੱਲ ਹੈ ਵੀ ਸਿਵਿਆਂ 'ਚੋਂ ਰਿਕਾਰਡ ਤੋੜਦਾ, ਇੱਕ ਜਿਹੜਾ ਸਲੈਂਗ ਵਰਤਦੇ ਸੀ ਅਸੀਂ, ਹੁਣ ਕਮੈਂਟ ਵੀ ਉਦਾਂ ਦੇ ਆਉਂਦੇ ਆ, ਬੈਠਾ ਸਿਵਿਆਂ 'ਚੋਂ ਕਹਿੰਦੇ ਰਿਕਾਰਡ ਤੋੜਦਾ ਪੁੱਤ ਬਲਕੌਰ ਸਿਉਂ ਦਾ। ਜਿਹੜੇ ਚਾਹੁੰਦੇ ਆ Song ਪਹਿਲੇ ਲੀਕ ਨਾ ਹੋਵੇ, ਉਹ ਲਾਈਕ ਕਰ ਦਿਓ। ਇਹ ਵੀ ਮਤਲਬ ਇਹ ਲੋਕਾਂ ਦੀ ਉਹ ਹੈ। ਫਿਲਹਾਲ ਵਾਕਈ ਇਹ ਜਿਹੜਾ ਹੈ ਰਿਕਾਰਡ ਬ੍ਰੇਕਿੰਗ ਆ, ਪਾਥ ਬ੍ਰੇਕਿੰਗ ਆ, ਆਊਟ ਆਫ the box ਜਾਂ ਆਊਟ ਆਫ ਦਾ ਮੈਂ ਕਹਿੰਦਾ ਵੀ ਵਰਲਡ ਵੀ ਹੈਗਾ ਇੱਕ ਤਰੀਕੇ ਦੇ ਨਾਲ, ਵੀ ਕੋਈ ਇਸ ਸਿੰਗਰ ਜਿਹੜਾ ਹੈ ਇਸ ਦੁਨੀਆ ਤੋਂ ਚਲਾ ਜਾਵੇ ਤੇ 2 ਸਾਲ ਬਾਅਦ ਉਹਦਾ ਇੰਨਾ ਕਰੇਜ਼ ਹੋਵੇ, ਕੋਈ ਗਾਣਾ ਹਿੱਟ ਕਰੇ ਉਹਦਾ ਤੇ ਲੋਕ ਇੰਨੇ ਵੇਖਣ। ਫਿਲਹਾਲ ਜੇ ਮੈਂ ਗੱਲ ਕਰਾਂ, 1,12,000 ਦੇ ਕਰੀਬ ਲੋਕ ਜਿਹੜੇ ਨੇ ਲਾਈਵ ਸਟ੍ਰੀਮਿੰਗ ਦੇ ਉੱਤੇ ਦੇਖਦੇ ਨੇ। ਤੁਹਾਨੂੰ ਇਹ ਗਾਣਾ ਕਿੱਦਾਂ ਦਾ ਲੱਗਾ, ਤੁਸੀਂ ਕਮੈਂਟ ਕਰਕੇ ਦੱਸ ਸਕਦੇ ਹੋ। ਕਮੈਂਟ ਨੂੰ ਅਸੀਂ ਪੜ੍ਹਨ ਦੀ ਕੋਸ਼ਿਸ਼ ਕਰਾਂਗੇ। ਸਿੱਧੂ ਮੂਸੇਵਾਲਾ, ਬਲਕੌਰ ਸਿੰਘ ਤੇ ਮਾਤਾ ਚਰਨ ਕੌਰ ਦਾ ਪੁੱਤ, ਵਾਕਈ ਕਹਿੰਦੇ ਆ ਜੀ ਸਿਵਿਆਂ ਤੋਂ ਰਿਕਾਰਡ ਤੋੜਦਾ। ਉਹ ਮੁੰਡਾ ਜਿਹਨੇ ਪੰਜਾਬ ਚੁਣਿਆ, ਆਪਣਾ ਮਾਲਵਾ ਚੁਣਿਆ, ਮਾਲਵੇ ਤੋਂ ਬਾਅਦ ਸਭ ਤੋਂ ਵੱਧ ਆਪਣੀ ਖੇਤੀ ਚੁਣੀ, ਆਪਣਾ ਪਿੰਡ ਚੁਣਿਆ, ਪਰ ਉਹ ਕਹਿੰਦੇ ਅਨਫੋਰਚੂਨੇਟ ਹੋਇਆ ਜੋ ਕੁਝ ਹੋਇਆ। ਪਰ ਉਸ ਤੋਂ ਬਾਅਦ ਸਿੱਧੂ ਮੂਸੇਵਾਲਾ ਇੱਕ ਸੋਚ ਹੈ, ਇੱਕ ਲੈਅ ਹੈ, ਵਾਕਈ ਇੰਦਾ ਲੱਗਦਾ ਪਿਆ। ਔਰ ਸਿੱਧੂ ਮੂਸੇਵਾਲਾ ਦਾ ਇਹ ਗਾਣਾ ਲਗਾਤਾਰ ਵਧਦਾ ਜਾ ਰਿਹਾ। ਜੇਕਰ ਗੱਲ ਕਰਾਂ ਵੀ ਕਿੰਨੇ ਰਿਕਾਰਡ ਜਿਹੜੇ ਤੋੜ ਦਿੱਤੇ ਆ, ਹੁਣ ਇਹ ਗਾਣਾ ਅਮਰੀਕਨ ਤੇ ਕੈਨੇਡੀਅਨ ਬਿਲਬੋਰਡ 'ਚ ਸ਼ਾਮਲ ਹੋਏਗਾ ਕਿ ਨਹੀਂ ਹੋਏਗਾ, ਫਿਲਹਾਲ ਇਹ ਤਾਂ ਮੈਨੂੰ ਲੱਗਦਾ ਵੈਸੇ ਇਹਦੇ 'ਚ ਕੋਈ ਅਤਕਥਨੀ ਨਹੀਂ ਹੈਗੀ। ਜੇ ਇਸ ਗਾਣੇ ਦੇ ਉੱਤੇ ਲਾਈਵ ਸਟ੍ਰੀਮਿੰਗ ਦੇ ਉੱਤੇ ਇੰਨੇ ਬੰਦੇ ਬੈਠੇ ਹੋਣ ਤੇ ਉਹ ਗਾਣਾ ਵਾਕਈ ਹੀ ਰਿਕਾਰਡ ਜਿਹੜਾ ਆ ਉਹ ਤੋੜੇਗਾ। ਸੋ ਤੁਹਾਨੂੰ ਕਿੱਦਾਂ ਦਾ ਗਾਣਾ ਲੱਗਾ, ਤੁਸੀਂ ਕਮੈਂਟ ਕਰਕੇ ਜ਼ਰੂਰ ਦੱਸ ਦਿਓ। ਇੱਕ ਜੈ ਸਿੰਘ ਕਰਕੇ ਕਮੈਂਟ ਕਰ ਰਹੇ ਨੇ, ਕਹਿੰਦੇ ਨੇ ਕਿ "Legend never die, Sidhu Moosewala legend, ਉਹ ਕਦੇ ਵੀ ਜਿਹੜਾ ਆ ਇੱਥੋਂ ਜਾਣ ਵਾਲਾ ਨਹੀਂ ਹੈਗਾ।" ਸੋ ਫਿਲਹਾਲ ਸਿੱਧੂ ਮੂਸੇਵਾਲੇ ਨੂੰ ਲੈ ਕੇ ਤੁਸੀਂ ਕੀ ਸੋਚਦੇ ਹੋ, ਇਸ ਨਵੇਂ ਗਾਣੇ ਨੂੰ ਲੈ ਕੇ ਕੀ ਸੋਚਦੇ ਹੋ, ਕਮੈਂਟ ਕਰਕੇ ਦੱਸ ਸਕਦੇ ਹੋ। ਤੁਹਾਡੇ ਕਮੈਂਟਸ ਨੂੰ ਪੜ੍ਹਨ ਦੀ ਮੈਂ ਕੋਸ਼ਿਸ਼ ਕਰਾਂਗਾ। ਸਿੱਧੂ ਮੂਸੇਵਾਲੇ ਦਾ ਨਵਾਂ ਗਾਣਾ 410 ਸਨੀ ਮੋਲਟਨ ਦੇ ਨਾਲ ਰਿਲੀਜ਼ ਹੋਇਆ। ਤੁਹਾਡੇ ਇਸ ਗਾਣੇ ਬਾਰੇ ਕੀ ਵਿਚਾਰ ਨੇ, ਤੁਸੀਂ ਦੱਸ ਦਿਓ। ਕਹਿੰਦੇ ਜਿਹਨੂੰ ਜਿਹਨੂੰ ਬਾਈ ਦੇ ਗੀਤ ਦਾ ਵਿਆਹ 'ਚ ਨਾ ਚਾਅ ਆ, ਉਹ ਕਮੈਂਟ ਕਰਕੇ ਦੱਸ ਦੇਵੇ। ਸੋ ਇਦਾਂ ਦੇ ਕਮੈਂਟ ਵੀ ਆ ਰਹੇ ਨੇ। ਤੁਸੀਂ ਕੀ ਸੋਚਦੇ ਹੋ ਇਸ ਗਾਣੇ ਦੇ ਬਾਰੇ, ਤੁਸੀਂ ਕਮੈਂਟ ਕਰਕੇ ਮੈਨੂੰ ਦੱਸ ਸਕਦੇ ਹੋ। ਫਿਲਹਾਲ ਸਿੱਧੂ ਦਾ ਗਾਣਾ 410, ਜਿਹਨੇ ਆਉਂਦਿਆਂ ਹੀ ਸਭ ਤੋਂ ਵੱਧ ਰਿਕਾਰਡ ਤੋੜ ਦਿੱਤੇ ਆ। ਸਿੱਧੂ, ਮਤਲਬ ਕਮੈਂਟ ਦੀ ਗੱਲ ਕਰਾਂ ਤੇ ਜੇ ਸਿੱਧੂ ਦੀ ਮਤਲਬ ਉਸ ਜਿਸ ਚੈਨਲ ਤੋਂ ਰਿਲੀਜ਼ ਕੀਤਾ ਆ, 27,000 ਕੇ, 27,000 ਕੇ, ਯਾਨੀ ਕਿ 27,000 ਜਿਹੜੇ ਕਮੈਂਟ ਹੋ ਗਏ ਨੇ। ਲਵਜੀਤ ਢਿੱਲੋਂ ਸਿੱਧੂ ਮੂਸੇਵਾਲਾ ਲਈ ਦਿਲ ਭੇਜਦੇ ਨੇ। ਵਾਕਈ ਜੀ, ਕਿਉਂਕਿ ਕਹਿੰਦੇ ਆ ਵੀ ਐਦਾਂ ਦਾ ਸਿੰਗਰ ਤੇ ਐਦਾਂ ਦਾ ਪੁੱਤ ਸਪੈਸ਼ਲੀ ਉਹ ਸਦੀਆਂ ਦੇ ਵਿੱਚ ਜੰਮਦਾ ਜਿਹੜਾ ਆਪਣੇ ਮਾਪਿਆਂ ਨੂੰ ਇੰਨਾ ਪ੍ਰਾਊਡ ਕਰਾ ਦਿੰਦਾ ਹੈ। ਸਿੱਧੂ ਮੂਸੇਵਾਲਾ 911, ਇਹ ਵੀ ਲਿਖਿਆ ਕਮੈਂਟਸ, ਤੁਸੀਂ ਦੱਸ ਸਕਦੇ ਹੋ। ਪ੍ਰਿੰਸ ਲਿਖਦੇ ਆ ਗੁੱਡ। ਤੁਸੀਂ ਕਮੈਂਟ ਕਰਕੇ ਮੈਨੂੰ ਦੱਸ ਸਕਦੇ ਹੋ ਤਾਂ ਜੋ ਕਮੈਂਟਸ ਮੈਂ ਜਿਹੜੇ ਇੱਥੇ ਪੜ੍ਹਾਂ। ਤੁਹਾਨੂੰ ਕਿਵੇਂ ਦਾ ਗਾਣਾ ਲੱਗਿਆ ਸਿੱਧੂ ਮੂਸੇਵਾਲਾ ਦਾ 410 ਗਾਣਾ ਜਿਹੜਾ ਕਿਵੇਂ ਦਾ ਲੱਗਿਆ, ਸਨੀ ਮੋਲਟਨ ਦੀ ਆਵਾਜ਼ ਕਿਵੇਂ ਦੀ ਲੱਗੀ ਆ, ਮਿਊਜ਼ਿਕ ਕਿਵੇਂ ਦਾ ਲੱਗਾ ਸਨੀ ਮੋਲਟਨ ਦਾ, ਤੁਸੀਂ ਸਭ ਕੁਝ ਮੈਨੂੰ ਦੱਸ ਸਕਦੇ ਹੋ। ਔਰ ਕਮੈਂਟ ਜਿਹੜੇ ਆ ਉਹ ਮੈਂ ਇੱਥੇ ਪੜ੍ਹਨ ਦੀ ਕੋਸ਼ਿਸ਼ ਕਰਾਂਗਾ। ਕਮੈਂਟ ਤੁਸੀਂ ਲਗਾਤਾਰ ਕਰਦੇ ਰਹੋ। ਫਿਲਹਾਲ ਸਿੱਧੂ ਮੂਸੇਵਾਲੇ ਦਾ ਗਾਣਾ 410 ਰਿਲੀਜ਼ ਹੋ ਗਿਆ ਆ ਔਰ ਇਸ ਗਾਣੇ ਨੇ ਆਉਂਦਿਆਂ ਹੀ ਰਿਕਾਰਡ ਤੋੜ ਦਿੱਤੇ ਆ। ਔਰ ਸੋਨੂ ਬਾਠ ਗੁੱਡ ਲਿਖਦੇ ਆ।
ਤੁਹਾਨੂੰ ਗਾਣਾ ਕਿਵੇਂ ਦਾ ਲੱਗਿਆ ਤੇ ਇਹ ਕਮੈਂਟ ਕਰਕੇ ਦੱਸੋ, ਤਾਂ ਆਪਾਂ ਉਹ ਕਮੈਂਟ ਨੂੰ ਪੜ੍ਹਨ ਦੀ ਕੋਸ਼ਿਸ਼ ਕਰਾਂਗੇ। ਤੁਹਾਡੇ ਸਾਰਥਕ ਕਮੈਂਟ ਜਿਹੜੇ ਆ, ਅਸੀਂ ਉਹ ਲੈਣ ਦੀ ਕੋਸ਼ਿਸ਼ ਕਰਾਂਗੇ। ਮੈਨੂੰ ਯਾਦ ਆਉਂਦੀ ਹੈ ਗੱਲ ਵੀ ਜਦੋਂ ਛੋਟਾ ਸ਼ੁਭਦੀਪ ਆਇਆ ਤੇ ਬਲਕੌਰ ਸਿੰਘ ਹੋਣੀ ਕਹਿੰਦੇ ਆ ਵੀ ਸਾਨੂੰ ਸ਼ੁਭਦੀਪ ਬਾਰੇ ਇੰਨਾ ਨਹੀਂ ਸੀ ਪਤਾ, ਕਿਉਂਕਿ ਸਾਡਾ ਤਾਂ ਪੁੱਤ ਸੀਗਾ, ਸਾਨੂੰ ਲੱਗਦਾ ਸੀ ਆਮ ਜਿਹਾ ਮੁੰਡਾ ਆ। ਪਰ ਜਦੋਂ ਉਹ ਇਸ ਦੁਨੀਆ ਤੋਂ ਚਲਾ ਗਿਆ, ਜਿੱਦਾਂ ਲੋਕ ਕਹਿੰਦੇ ਸਾਡੇ ਘਰਾਂ ਦੇ ਬਾਹਰ ਬੈਠ ਕੇ ਰੋਂਦੇ ਨੇ, ਉਹ ਸਾਨੂੰ ਲੱਗਦਾ ਕਿ ਵਾਕਈ ਉਹ ਕੁਝ ਵੱਡਾ ਕਰਨ ਲਈ ਜੰਮਿਆ ਸੀਗਾ। ਫਿਲਹਾਲ ਇੱਕ ਕਮੈਂਟ ਹੋਰ ਸਾਨੂੰ ਆਇਆ, ਪ੍ਰਦੀਪ ਅਨੇਜਾ ਆ, ਕਹਿੰਦੇ ਵੀ ਜੱਟ ਸਿਵਿਆਂ ਦੇ ਵਿੱਚ ਜਿਉਂਦੇ ਗਾਇਕਾਂ ਨੂੰ ਜਿਉਣ ਨਹੀਂ ਦਿੰਦਾ, ਬਾਈ ਸਿੱਧੂ ਅਮਰ ਰਹੇ। ਤਰਸੇਮ ਖਾਨ, ਵੈਰੀ ਗੁੱਡ। ਰਣਜੀਤ ਸਿੰਘ ਕਹਿੰਦੇ ਵੀ ਬਹੁਤ ਘੈਂਟ ਗਾਣਾ ਆ। ਮਨਪ੍ਰੀਤ ਸਿੰਘ ਫਾਰਮਾਸਿਸਟ ਕਹਿੰਦੇ ਆ ਗੁੱਡ ਜੀ, 911 ਆ ਐਜ਼ ਯੂਜੂਅਲ। ਤੁਸੀਂ ਕੀ ਸੋਚਦੇ ਹੋ ਇਸ ਗਾਣੇ ਬਾਰੇ, ਨਵੇਂ ਗਾਣੇ ਬਾਰੇ? ਕਮੈਂਟ ਕਰਕੇ ਦੱਸ ਸਕਦੇ ਆ, ਮੈਂ ਕਮੈਂਟ ਨੂੰ ਇੱਥੇ ਪੜ੍ਹਨ ਦੀ ਕੋਸ਼ਿਸ਼ ਕਰਾਂਗਾ। ਫਿਲਹਾਲ ਸਿੱਧੂ ਮੂਸੇਵਾਲੇ ਦਾ ਇੱਕ ਵਾਰ ਫਿਰ ਤੋਂ 410 ਗਾਣਾ ਰਿਕਾਰਡ ਬ੍ਰੇਕ ਕਰਦਾ ਆ ਔਰ ਸਿੱਧੂ ਮੂਸੇਵਾਲੇ ਦੇ ਲਈ ਜਿਹੜਾ ਇੱਕ ਸ਼ਬਦ ਵਰਤਿਆ ਜਾਂਦਾ ਵੀ ਸਿਵਿਆਂ ਚੋਂ ਰਿਕਾਰਡ ਤੋੜਦਾ, ਵਾਕਈ ਗੱਲ ਸਹੀ ਆ। ਨਵਜੋਤ ਸੈਣੀ, ਅਜੇ ਮੁੱਕਿਆ ਨਹੀਂ। ਔਰ ਮਾਲਵਿੰਦਰ ਸੇਖੋਂ ਕਹਿੰਦੇ ਆ ਵੀ ਸਿੱਧੂ ਮੂਸੇਵਾਲਾ ਲਿਖ ਕੇ ਭੇਜਿਆ ਉਹਨਾਂ ਨੇ। ਤੁਹਾਨੂੰ ਗਾਣਾ ਕਿਵੇਂ ਦਾ ਲੱਗਿਆ, ਪਲੀਜ਼ ਇਹ ਵੀ ਥੋੜ੍ਹਾ ਜਿਹਾ ਦੱਸ ਦਿਓ, ਤਾਂ ਜੋ ਆਪਾਂ ਫਿਰ ਸਰ ਜਿਹੜਾ ਆ ਇਹ ਤੁਹਾਡੇ ਕਮੈਂਟ ਨੂੰ ਪੜ੍ਹ ਸਕੀਏ ਇੱਥੇ। ਗੁਰਨਾਮ ਬਾਜਵਾ, ਗਾਣਾ ਘੈਂਟ ਆ ਬਾਈ ਜੀ, ਸਿੱਧੂ ਮੂਸੇਵਾਲਾ ਅਜੇ ਮੁੱਕਿਆ ਨਹੀਂ। ਵਾਕਈ ਮੈਂ ਉਹ ਗੱਲ ਹੀ ਕਰਦਾ ਸੀ ਵੀ ਸਿੱਧੂ ਮੂਸੇਵਾਲਾ ਸੱਚੀ ਮੁੱਕਿਆ ਨਹੀਂ ਹੈਗਾ, ਕਿਉਂਕਿ ਉਹ ਸੋਚ ਬਣ ਗਈ ਆ। 2 ਸਾਲ ਬਾਅਦ ਕੋਈ ਰਹਿੰਦਾ, ਕਿਉਂਕਿ ਆਪਾਂ ਕਹਿੰਦੇ ਵੀ ਅੱਜ ਕੱਲ੍ਹ ਦੇ ਸਿੰਗਰ ਜਿਹੜੇ ਆ ਨਾ, ਜਾਂ ਨਵਾਂ ਜਿਹੜਾ ਮਿਊਜ਼ਿਕ ਹੈ, ਉਹ ਸ਼ਾਰਟ ਟਰਮ ਆ, ਲੋਕਾਂ ਨੂੰ ਯਾਦ ਨਹੀਂ ਰਹਿੰਦੇ ਹੈਗੇ, ਪਰ ਸਿੱਧੂ ਮੂਸੇਵਾਲਾ ਵਾਕਈ ਯਾਦ ਆ। ਕਹਿੰਦੇ ਆ ਜੀ, ਰੋਨਿਤ ਰੋਏ ਲਿਖਦੇ, ਖੁੱਲ੍ਹ ਗਿਆ ਫੇਰ। ਬਾਕੀ ਜੋ ਅੱਗੇ ਲਿਖਿਆ ਸ਼ਾਇਦ ਉਹ ਪੜ੍ਹਿਆ ਨਹੀਂ ਜਾ ਸਕਦਾ। ਸਾਰਥਕ ਕਮੈਂਟ ਜਿਹੜੇ ਉਹ ਮੈਂ ਪੜ੍ਹ ਲਊਂਗਾ ਜ਼ਰੂਰ। ਨਵਦੀਪ ਸਿੰਘ ਲਿਖਦੇ ਆ ਵੀ ਲੈਜੈਂਡ ਨੈਵਰ ਡਾਈ। ਸੋ ਤੁਸੀਂ ਕੀ ਸੋਚਦੇ ਹੋ ਇਸ ਗਾਣੇ ਬਾਰੇ, ਮੈਨੂੰ ਦੱਸ ਸਕਦੇ ਹੋ। ਸੰਦੀਪ ਸਿੰਘ ਸੰਨੀ ਲਿਖਦੇ ਆ, ਸਿੱਧੂ ਜੈਸਾ ਕੋਈ ਨਹੀਂ। ਵਾਕਈ ਇਹ ਗਾਣੇ ਤੋਂ ਤਾਂ ਐਂ ਲੱਗਦਾ ਵੀ ਜਿਵੇਂ 2 ਸਾਲ ਬਾਅਦ ਵੀ ਇੰਨੀ ਚੜ੍ਹਾਈ ਆ ਵੀ ਸਿੱਧੂ ਵਰਗਾ ਕੋਈ ਨਹੀਂ ਹੋਣਾ ਹੈਗਾ। ਤੁਹਾਨੂੰ ਇਹ ਗਾਣਾ ਕਿਵੇਂ ਦਾ ਲੱਗਿਆ, ਤੁਸੀਂ ਮੈਨੂੰ ਦੱਸ ਸਕਦੇ ਹੋ। ਆਰਪੀ ਸਿੰਘ ਡਾਂਗ ਲਿਖਦੇ ਆ ਵੀ ਬਹੁਤ ਸੋਹਣਾ ਲੱਗਿਆ ਗਾਣਾ। ਕਿਵੇਂ ਦਾ ਗਾਣਾ ਆ, SunnyMalton ਦੇ ਨਾਲ ਡਿਊਟ ਕਿਵੇਂ ਦਾ ਲੱਗਿਆ, ਇਹ ਸਾਰਾ ਕੁਝ ਦੱਸ ਸਕਦੇ ਹੋ। ਜਗਦੀਪ ਜੱਗੀ, ਮਿਸ you ਜੱਟਾ। ਇਹ ਸਿੱਧੂ ਦਾ ਕਰੇਜ਼ ਹੀ ਆ ਵੈਸੇ ਜਿਹੜਾ ਵੀ ਹਰ ਕੋਈ ਸਿੱਧੂ ਨੂੰ ਇੰਨਾ ਪਿਆਰ ਕਰਦਾ ਆ, ਹਰ ਕੋਈ ਸਿੱਧੂ ਦੇ ਲਈ ਆ ਸਾਰਾ ਕੁਝ ਲਿਖਣ ਡਿਆ ਆ। ਵਾਕਈ ਜਦੋਂ ਸਿੱਧੂ ਦਾ ਗਾਣਾ ਆਉਂਦਾ ਨਾ, ਮੈਨੂੰ ਲੱਗਦਾ ਵੀ ਸਿੱਧੂ ਲਈ ਪਿਆਰ ਆ ਇਹ, ਔਰ ਉਹਦੇ ਮਾਪਿਆਂ ਦੇ ਲਈ ਰਿਸਪੈਕਟ ਆ। ਇਹ ਪਹਿਲੀ ਵਾਰ ਮੈਂ ਵੇਖਿਆ ਵਾ ਵੀ ਇੱਦਾਂ ਦੇ ਸਿੰਗਰ ਜਿਹੜੇ ਨੇ, ਕਿਉਂਕਿ ਖਾਸ ਕਰਕੇ ਉਹ ਜਿਹੜਾ ਪੌਪ ਗਾਇਕੀ ਕਰਦੇ ਨਾ, ਉਹ ਲੋਕ ਉਹਨੂੰ ਇਸ ਹੱਦ ਤੱਕ ਚਾਹੁੰਦੇ ਨੇ। ਵੈਸੇ ਤਾਂ ਕਹਿੰਦੇ ਵੀ ਬੌਬ ਮਾਰਲੇ ਹੋਇਆ ਦੁਨੀਆ ਦੇ ਉੱਤੇ, ਜਿਹਨੂੰ ਬਹੁਤ ਪਿਆਰ ਕੀਤਾ ਜਾਂਦਾ ਸੀ, ਪਰ ਉਸ ਤੋਂ ਬਾਅਦ ਹੁਣ ਪੰਜਾਬੀ ਦਾ ਸਿੱਧੂ ਮੂਸੇਵਾਲਾ, ਜਿਹਨੇ ਦੁਨੀਆ ਦੇ ਉੱਤੇ ਨਾਮ ਰੌਸ਼ਨ ਕਰ ਦਿੱਤਾ। ਚਰਨਜੀਤ ਚਾਹਲ ਲਿਖਦੇ ਆ, ਜੱਟ ਦਾ ਮੁਕਾਬਲਾ ਦੱਸ ਮੈਨੂੰ ਕਿੱਥੇ ਆ। ਵਾਕਈ ਆਹ ਸਿੱਧੂ ਦੇ ਗਾਣੇ ਆ ਜਿਹੜੇ ਮੈਨੂੰ ਲੱਗਦਾ ਹਰ ਕਿਸੇ ਦੀ ਜ਼ੁਬਾਨੀ ਆ। ਪ੍ਰਿੰਸ ਗਿੱਲ ਲਿਖਦੇ ਆ, ਮਿਸ you brother. ਸੋ ਇਹ ਕਿਤੇ ਨਾ ਰਿਸ਼ਤਾ ਪਾ ਗਿਆ, ਆਪਣਿਆਂ ਵਰਗਾ ਲੱਗਦਾ ਹੋਇਆ ਵੀ ਬਹੁਤ ਵੱਡਾ ਕੁਝ ਕਰ ਗਿਆ ਸਿੱਧੂ। ਔਰ ਜਗਦੀਪ ਜੱਗੀ ਲਿਖਦੇ ਆ, ਐਂਡ ਕਰਾਤਾ ਬਾਈ ਨੇ, ਸਾਊਥ ਅਫਰੀਕਾ ਤੋਂ ਲਵ you. ਅੱਛਾ, ਸਾਊਥ ਅਫਰੀਕਾ ਤੋਂ ਲਵ you ਭੇਜ ਰਿਹਾ ਜਗਦੀਪ ਜੱਗੀ।
ਅਵਤਾਰ ਸਿੰਘ ਨੇ ਵੀ ਲਿਖਿਆ ਮਿਸ you 911। ਤੁਹਾਨੂੰ ਇਹ ਨਵਾਂ ਗਾਣਾ ਕਿੱਦਾਂ ਦਾ ਲੱਗਿਆ, ਕਮੈਂਟ ਕਰਕੇ ਦੱਸ ਸਕਦੇ ਹੋ। ਤੁਹਾਡੇ ਕਮੈਂਟ ਮੈਂ ਪੜ੍ਹਨ ਦੀ ਕੋਸ਼ਿਸ਼ ਕਰੂੰਗਾ ਇੱਥੇ। ਫਿਲਹਾਲ ਸਿੱਧੂ ਦੇ ਨਵੇਂ ਗਾਣੇ ਨੇ ਰਿਕਾਰਡ ਵਾਕਈ ਤੋੜ ਦਿੱਤੇ ਆ। ਵਾਕਈ ਅਜੇ ਮੁੱਕਿਆ ਨਹੀਂ, ਸਿਵਿਆਂ 'ਚੋਂ ਬੈਠਾ ਉਹ ਰਿਕਾਰਡ ਤੋੜਦਾ ਆ। ਔਰ ਇਹ ਮੈਂ ਵਾਕਈ ਇਹ ਗੱਲ ਤਾਂ ਮੰਨਣੀ ਪਊਗੀ ਵੀ ਇੰਨਾ ਕਰੇਜ਼ ਤਾਂ ਕਿਸੇ ਉਸ ਸਿੰਗਰ ਦੇ ਗਾਣੇ ਦਾ ਵੀ ਨਹੀਂ ਹੁੰਦਾ ਜਿਹੜਾ ਬਹੁਤ ਪ੍ਰਮੋਸ਼ਨ ਕਰਕੇ ਆਪਣੇ ਗਾਣੇ ਨੂੰ ਲਾਉਂਦਾ। ਸਿੱਧੂ ਮੂਸੇਵਾਲਾ ਆਪ ਇੱਥੇ ਨਹੀਂ ਹੈਗਾ, ਪਰ ਫਿਰ ਵੀ ਉਹਨਾਂ ਦੇ ਗਾਣੇ ਨੂੰ ਕਮਾਲ ਦਾ ਹੁੰਗਾਰਾ ਆਇਆ। ਦਿਲਕਸ਼ ਗਿੱਲ ਕਹਿੰਦੇ ਆ ਹਾਲੇ ਮੁੱਕਿਆ ਨਹੀਂ ਸਿੱਧੂ ਮੂਸੇਵਾਲਾ। ਮਾਨਵਿੰਦਰ ਕਹਿੰਦੇ ਆ ਵੀ ਮਿਸ you. ਮਿੰਟਾ ਜਲੰਧਰ ਵਾਲਾ ਲਿਖਦਾ ਮੇਰਾ ਬਾਈ ਸੀ ਸਿੱਧੂ ਮੂਸੇਵਾਲਾ। ਸਿੱਧੂ ਦਾ ਇੱਕ ਚੀਜ਼ ਆ ਵੀ ਸਿੱਧੂ ਆਪਣੇ ਵਰਗਾ ਲੱਗਦਾ ਸੀ, ਅਪਣੱਤ ਬਹੁਤ ਹੀ ਸਿੱਧੂ ਦੇ ਵਿੱਚ। ਜਿੰਨੇ ਇੰਡਸਟਰੀ ਦੇ ਵਿੱਚ ਵੀ ਗੱਲਾਂ ਕਰਦੇ ਆ, ਉਹ ਵੀ ਕਹਿੰਦੇ ਕਿ ਸਿੱਧੂ 'ਚ ਅਪਣੱਤ ਬਹੁਤ ਸੀਗੀ ਤੇ ਜਿਹੜੇ ਉਹਦੇ ਫੈਨ ਆ ਉਹ ਵੀ ਅਪਣੱਤ ਵਾਲੇ ਆ। ਔਰ ਨਿੱਕਾ ਨਿੱਕ ਲਿਖਦਾ ਬੱਬਰ ਸ਼ੇਰ ਸਾਡਾ। ਕੁਲਦੀਪ ਸਿੰਘ miss you. ਫਿਲਹਾਲ ਤੁਸੀਂ ਕੀ ਸੋਚਦੇ ਹੋ ਨਵੇਂ ਗਾਣੇ ਬਾਰੇ, ਕਮੈਂਟ ਕਰਕੇ ਦੱਸ ਸਕਦੇ ਹੋ। ਕਮੈਂਟ ਨੂੰ ਪੜ੍ਹਨ ਦੀ ਕੋਸ਼ਿਸ਼ ਕਰਾਂਗਾ ਇੱਥੇ। ਸਿੱਧੂ ਮੂਸੇਵਾਲਾ ਦਾ ਨਵਾਂ ਗਾਣਾ। ਔਰ ਜਗਦੀਪ ਜੱਗੀ ਲਿਖਦਾ ਜਸਟਿਸ ਫਾਰ ਸਿੱਧੂ ਮੂਸੇਵਾਲਾ। ਤੁਸੀਂ ਕੀ ਸੋਚਦੇ ਹੋ ਇਸ ਗਾਣੇ ਬਾਰੇ, ਕਮੈਂਟ ਕਰਕੇ ਦੱਸ ਦਿਓ।